ਸਾਰਿਆਂ ਦੀ ਫੋਟੋ ਆ ਜੀ। ਜਗਸੇ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀਆਂ ਚੋਣਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਹੈਗੀਆਂ ਤੇ ਲਗਾਤਾਰ ਕੋਈ ਨਾ ਕੋਈ ਚੋਣਾਂ ਨੂੰ ਲੈ ਕੇ ਕਈ ਵਾਰ ਰੇੜਕੇ ਵੀ ਪੈਦਾ ਹੁੰਦੇ ਆ ਤੇ ਕਈ ਜਗ੍ਹਾ ਤੇ ਇਹੋ ਜਿਹੀ ਜਗ੍ਹਾ ਵੀ ਹੁੰਦੀ ਹੈ ਜਿੱਥੇ ਬੜੇ ਸਿਆਣੇ ਲੋਕ ਹੁੰਦੇ ਆ ਤੇ ਉਹ ਸਰਬਸੰਮਤੀ ਵੀ ਕਰ ਲੈਂਦੇ ਆ। ਤੇ ਮੈਂ ਤੁਹਾਨੂੰ ਇਸ ਟਾਈਮ ਬਾਘਾਪੁਰਾਣਾ ਦੀ ਸੁਸਾਇਟੀ ਦੀ ਚੋਣ ਦੀ ਖਬਰ ਦਿਖਾਉਣੀ ਚਾਹੁੰਦਾ ਤੇ ਪਿਛਲੇ ਦਿਨ ਵੀ ਵਿਖਾਈ ਸੀ, ਪਰ ਅੱਜ ਉਸ ਤੋਂ ਅਲੱਗ ਤਸਵੀਰ ਹੈਗੀ ਹੈ ਜੀ ਅੱਜ ਦੀ। ਤੇ ਤੁਹਾਨੂੰ ਤਸਵੀਰਾਂ ਵਿਖਾਵਾਂ, ਇਸ ਟਾਈਮ ਬੜੇ ਇਕੱਠੇ ਹੋਏ ਬੈਠੇ ਆ ਜਿੱਥੇ ਤਿੰਨ ਪਾਰਟੀਆਂ ਦੇ ਜਿਹੜੇ ਤੇ ਨਾਲ ਕਿਸਾਨ ਯੂਨੀਅਨ ਉਹ ਇਕੱਠਿਆਂ ਹੋ ਕੇ ਉਹਨਾਂ ਨੇ ਇੱਕ ਆਪਦੀ ਸੁਸਾਇਟੀ ਦੀ ਚੋਣ ਕੀਤੀ ਹੈ, ਜਿੱਥੇ 11 ਮੈਂਬਰ ਸਰਬਸੰਮਤੀ ਨਾਲ ਬਣਾਏ, ਜਿੱਥੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਤੇ ਕਿਸਾਨ ਯੂਨੀਅਨ। ਇਹ ਤੁਸੀਂ ਤਸਵੀਰਾਂ ਇਸ ਟਾਈਮ ਬਾਘੇ ਪੁਰਾਣੇ ਦਾ ਦੇਖ ਰਹੇ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਸਰਬਸੰਮਤੀ ਹੋਈ ਹੈ ਕਿਉਂਕਿ ਬਹੁਤ ਚੰਗੀ ਗੱਲ ਵੀ ਕਹਿ ਸਕਦੇ ਹਾਂ ਤੇ ਵੱਡੀ ਗੱਲ ਵੀ ਕਹਿ ਸਕਦੇ ਹਾਂ ਤੇ ਇੱਕ ਤਰ੍ਹਾਂ ਦਾ ਮੈਸੇਜ ਵੀ ਜਿਹੜਾ ਇਹ ਸਾਡੇ ਜਿਹੜੇ ਲੋਕਾਂ ਦੇ ਵਿੱਚ ਜਾਂਦਾ ਹੈਗਾ। ਤੇ ਜੇਕਰ ਅਸੀਂ ਖਾਸ ਕਰਕੇ ਜਿਹੜੀਆਂ ਲੋਕਾਂ ਨਾਲ ਜੁੜੀਆਂ ਚੋਣਾਂ ਹੁੰਦੀਆਂ, ਜਿੱਥੇ ਲੋਕਾਂ ਦੇ ਕੰਮ ਆਉਂਦੇ, ਸਰਬਸੰਮਤੀ ਨਾਲ ਬੰਦੇ ਚੁਣੇ ਜਾਣ, ਤਾਂ ਉਹ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਕਦੇ ਵੀ ਨਹੀਂ ਆਉਂਦੀਆਂ ਤੇ ਹਮੇਸ਼ਾ ਜਿਹੜੀ ਇੱਕ ਵਧੀਆ ਮੈਸੇਜ ਜਾਂਦਾ ਹੈਗਾ। ਤੁਸੀਂ ਤਸਵੀਰਾਂ ਇਸ ਟਾਈਮ ਦੇਖ ਲਓ ਬਾਘੇ ਪੁਰਾਣੇ ਦੀਆਂ। ਇੱਥੇ ਅਸੀਂ ਮੇਨ ਗੱਲਬਾਤ ਕਰਾਂਗੇ ਜਿਹੜੇ ਖਾਸ ਕਰਕੇ ਸਭ ਤੋਂ ਪਹਿਲਾਂ ਮੈਂ ਪ੍ਰਧਾਨ ਨਾਲ ਹੀ ਗੱਲ ਕਰੂੰਗਾ, ਜਿਹੜਾ ਪ੍ਰਧਾਨ ਆਪਣੇ ਚੁਣਿਆ ਗਿਆ ਹੈਗਾ। ਪ੍ਰਧਾਨ ਜੀ, ਤੁਹਾਨੂੰ ਜਿਹੜਾ ਇਸ ਟਾਈਮ
ਫੜ ਕੇ ਗੱਲ ਕਰ।
ਤੁਹਾਨੂੰ ਪ੍ਰਧਾਨ ਬਣਾਇਆ ਗਿਆ, ਪਤਾ ਲੱਗਾ ਸਰਬਸੰਮਤੀ ਹੋਈ ਹੈ, ਕੀ ਕਹੋਗੇ?
ਹਾਂਜੀ। ਅੱਜ ਦੀ ਚੋਣ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਤੇ ਭਾਰਤੀ ਕਿਸਾਨ ਯੂਨੀਅਨ ਤੇ ਕਿਸਾਨ ਸਾਡੇ ਭਰਾ, ਜਿਨ੍ਹਾਂ ਨੇ ਸਰਬਸੰਮਤੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ। ਮੈਂ ਇਹ ਜ਼ਿੰਮੇਵਾਰੀ ਆਪਦੀ ਤਨਦੇਹੀ ਨਾਲ ਮੈਂਬਰਾਂ ਨੂੰ ਨਾਲ ਲੈ ਕੇ ਨਿਭਾਊਂਗਾ।
ਕਿੰਨੇ ਮੈਂਬਰ ਜਿਹੜੇ ਤੁਹਾਡੇ ਨਾਲ ਚੁਣੇ ਗਏ?
ਸਾਡੇ ਨਾਲ ਜੀ ਅਸੀਂ ਕੁੱਲ 11 ਮੈਂਬਰ ਹਾਂ ਜੀ। ਹਾਂਜੀ,
ਵੀ ਮਤਲਬ ਵਧੀਆ ਸਾਰਾ ਸਿਸਟਮ ਸਾਰੀਆਂ ਪਾਰਟੀਆਂ ਦੇ ਜਿਹੜੇ?
ਬਿਲਕੁਲ ਜੀ, ਬਿਲਕੁਲ। ਸਾਰੀਆਂ ਪਾਰਟੀਆਂ, ਸਾਡੇ ਹਲਕੇ ਦੇ MLA ਸਾਹਿਬ, ਉਹਨਾਂ ਦਾ ਪਹਿਲਾਂ ਹੀ ਇਹ ਸੀਗਾ ਵੀ ਆਪਾਂ ਚੋਣ ਕਰਨੀ ਆ ਸਰਬਸੰਮਤੀ ਨਾਲ। ਆ ਵਿੱਕੀ ਸਿੰਘ ਸਾਡੇ ਚੇਅਰਮੈਨ ਸਾਹਿਬ, MLA ਸਾਹਿਬ ਦੇ ਭਾਈ ਆ। ਬਾਕੀ ਸਾਡੇ ਜਿਹੜੇ ਪਾਰਟੀਆਂ ਵਾਲੇ ਆ, ਚਰਨਪ੍ਰੀਤ ਸਿੰਘ ਆ, ਜਿਹੜੇ ਸਾਡੇ ਆਪਣੇ ਕਾਂਗਰਸ ਪਾਰਟੀ ਵਾਲੇ ਆ, ਉਹਨਾਂ ਜੋਧਾ ਬਰਾੜ, ਉਹਨਾਂ ਨੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ। ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜੋ ਸਾਨੂੰ ਮੈਨੂੰ ਮਾਣ ਬਖਸ਼ਿਆ, ਉਹ ਅਸੀਂ ਮੰਨ ਲਾ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਪ੍ਰਧਾਨ ਦੇ ਵਾਸਤੇ ਬਹੁਤ ਹੁੰਦਾ। ਤੇ ਮੈਂ ਵੱਖ-ਵੱਖ ਪਾਰਟੀਆਂ ਦੇ ਬੰਦਿਆਂ ਨਾਲ ਵੀ ਗੱਲਬਾਤ ਕਰੂੰ, ਉਸ ਤੋਂ ਬਾਅਦ ਮੈਂ ਚੇਅਰਮੈਨ ਸਾਹਿਬ ਨਾਲ ਗੱਲ ਕਰੂੰਗਾ। ਜੋਧਾ ਸਾਹਿਬ, ਜਿਵੇਂ ਆ ਸਰਬਸੰਮਤੀ ਹੋਈ ਹੈ, ਕੀ ਕਹੋਗੇ?
ਇਹਦੀ ਸਾਰੀ ਸਾਡੀ ਜਿਹੜੀ ਪੱਤੀ ਹੈ, ਮੁਗਲੂ ਪੱਤੀ, ਇਹ ਉਹਨਾਂ ਦੇ ਜਿਹੜੇ ਮੇਲ ਮਿਲਾਪ ਤੇ ਸਾਰਿਆਂ ਦੇ ਸਹਿਯੋਗ ਨਾਲ ਹੋਈ ਹੈ ਜੀ। ਇਹਦੇ ਵਿੱਚ ਅਸੀਂ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਸਰਬਸੰਮਤੀ ਕੀਤੀ ਹੈ। ਜ਼ਿਆਦਾਤਰ ਸਹਿਯੋਗ ਇਹਨਾਂ ਦਾ, ਸਾਡੇ ਚੇਅਰਮੈਨ ਸਾਹਿਬ ਖੜੇ ਆ, ਸਾਡੇ ਚੰਨਪ੍ਰੀਤ ਜੀ ਅਕਾਲੀ ਦਲ ਤੋਂ ਆ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਹੋਈ ਹੈ ਸਾਰੀ ਸਰਬਸੰਮਤੀ ਨਾਲ ਚੋਣ ਹੋਈ ਹੈ। ਤੇ ਮੈਂ ਇਹਨੇ ਸਾਰੇ ਮੈਂਬਰਾਂ ਨੂੰ ਵਧਾਈ ਦਿੰਦਾ, ਸਾਡੇ ਨਵੇਂ ਬਣੇ ਪ੍ਰਧਾਨ ਨੂੰ ਵਧਾਈ ਦਿੰਦਾ।
ਬਿਲਕੁਲ, ਕਹਿੰਦੇ ਵੀ ਵਧਾਈ ਦੇਣਾ ਬਣਦਾ ਵੀ ਹੈਗਾ। ਕਿਸਾਨ ਆਗੂ ਵੀ ਖੜੇ ਆ, ਕਿਉਂਕਿ ਤੁਹਾਡਾ ਤਾਂ ਬੇਟਾ ਵੀ ਹੈ ਤੇ ਤੁਸੀਂ ਕਿਸਾਨ ਆਗੂ ਵੀ ਹੈ, ਕੀ ਕਹੋਗੇ?
ਅਸੀਂ ਨੇ ਵੀ ਜੋ ਚੋਣ ਹੋਈ ਹੈ ਸਾਰੀ ਸੰਮਤੀ ਨਾਲ ਹੋਈ ਹੈ। ਉਹਦੇ ਵਿੱਚ ਆਪ ਵਾਲੇ ਵੀ ਨਾਲ ਹੈ ਸਾਰੇ ਤਕਰੀਬਨ, ਕਿਉਂਕਿ ਉਹਨਾਂ ਦਾ ਪ੍ਰਸ਼ਾਸਨ ਮੌਕੇ ਸਾਰੇ ਉਹਨਾਂ ਨੇ 6 6 ਉਹਨਾਂ ਦੇ ਹੈ, 7 ਤੇ 2 2 ਉਹਨਾਂ ਨੇ ਕਾਂਗਰਸ ਤੇ ਦੂਜਿਆਂ ਨੇ। ਤਕਰੀਬਨ ਸਾਰੇ ਭਾਈਚਾਰੇ ਦੇ ਤੌਰ ਤੇ ਸਾਰਿਆਂ ਨੂੰ ਇੱਕੋ ਜਿਹਾ ਸਾਰਿਆਂ ਨੇ ਮਹਿਸੂਸ ਕੀਤਾ ਤੇ ਖੁਸ਼ੀ ਮਹਿਸੂਸ ਕੀਤੀ ਹੈ ਵੀ ਸਾਨੂੰ ਅਸੀਂ ਇਹਦੇ ਤੇ ਜਿੰਨਾ ਵੀ ਜੋ ਕਰਦੇ ਸਰਬਸੰਮਤੀ ਹੈ ਠੀਕ ਹੈ। ਤੇ ਇਹਦੇ 'ਚ ਵਿੱਕੀ ਜੀ ਦਾ ਤੇ ਐਮਐਲਏ ਸਾਹਿਬ ਦਾ, ਆਮ ਆਦਮੀ ਪਾਰਟੀ ਦਾ ਬਹੁਤ ਜ਼ਿਆਦਾ ਸਹਿਯੋਗ, ਕਿਉਂਕਿ ਉਹਨਾਂ ਨੇ ਆਖਿਆ ਸੀ ਕਿ ਆਪਾਂ ਬਾਹ ਲੱਗਦੀ ਸਰਬਸੰਮਤੀ ਕਰਨੀ ਹੈ, ਕਿਉਂਕਿ ਮੁੜ ਕੇ ਜੋ ਆਪਾਂ ਇੱਕ ਦੂਜੇ ਦਾ ਬੋਲ ਆ ਉਹ ਫਿਰ ਠੀਕ ਨਹੀਂ ਆਉਂਦੇ। ਅਸੀਂ ਸਾਰੇ ਭਾਈਚਾਰ ਅੱਗੇ ਹੀ ਪਿੱਛੇ ਵੋਟਾਂ ਪਾਈਆਂ, ਅਸੀਂ ਸਾਰਿਆਂ ਨੇ ਸੰਮਤੀ ਨਾਲ ਹੀ ਪਾਈਆਂ ਵੋਟਾਂ। ਅਸੀਂ ਇਉਂ ਆਖਿਆ ਵੀ ਜਿਹਨੂੰ ਮਰਜ਼ੀ ਪਾਓ, ਪਰ ਆਪਾਂ ਆਪਸ ਵਿੱਚ ਭਾਈਚਾਰਾ ਰੱਖਣਾ। ਤੇ ਹੁਣ ਇਹਨਾਂ ਨੇ ਉਹ ਮਿਸਾਲ ਵਿਖਾਉਂਦੇ ਹੋਏ ਸਾਰੀਆਂ ਤਿੰਨਾਂ ਪਾਰਟੀਆਂ ਨੇ ਤੇ ਆਪ ਮਹਿਸੂਸ ਕੀਤਾ ਤੇ ਸਭ ਭਾਈਚਾਰਕ ਤੌਰ ਤੇ ਵਰਤਿਆ, ਤੇ ਇਹੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿਸਾਨ ਯੂਨੀਅਨ ਤੇ, ਕਿਉਂਕਿ ਕਿਸਾਨ ਯੂਨੀਅਨ ਵਿੱਚ ਸਾਰੀਆਂ ਤਰ੍ਹਾਂ ਦੇ ਸਾਰੀਆਂ ਪਾਰਟੀਆਂ ਦੇ ਵਿੱਚ ਬੰਦੇ ਹੁੰਦੇ ਆ।
ਸਾਂਝ ਦੇ
ਅਸੀਂ ਮਤਲਬ ਕਿਸਾਨ ਯੂਨੀਅਨ ਦਾ ਸਾਡਾ ਇਹੀ ਹੈ ਵੀ ਕਿੱਧਰ ਜਿੱਧਰ ਮਰਜ਼ੀ ਪਾਓ ਵੋਟਾਂ, ਪਰ ਇਹ ਮਤਲਬ ਜਦੋਂ ਆਪਣੇ ਕਿਸਾਨ ਯੂਨੀਅਨ ਦਾ ਹੁੰਦਾ ਉਹਦੇ ਵਿੱਚ ਆਪਾਂ ਇਕੱਠੇ ਹਾਂ ਸਾਰੇ ਤੇ ਏਕਤਾ ਵਿਖਾਉਣੀ ਹੈ। ਸੋ ਬਹੁਤ ਬਹੁਤ ਧੰਨਵਾਦ ਆਮ ਆਦਮੀ ਪਾਰਟੀ ਦਾ, ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ, ਨਾਲ ਹੀ ਕਾਂਗਰਸ ਪਾਰਟੀ ਦਾ, ਸਾਰੇ ਆਗੂਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਜਿਹੜੇ ਕਿਸਾਨ ਆਗੂ ਸਨ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਹੈ। ਜੈਕਾਰਾ ਵੀ ਛੱਡਿਆ ਗਿਆ, ਚੰਗੀ ਗੱਲ ਜੋ ਹੁੰਦੀ ਜੈਕਾਰੇ ਛੱਡੇ ਜਾਂਦੇ ਆ। ਮੈਂ ਚੇਅਰਮੈਨ ਸਾਹਿਬ ਨਾਲ ਬਾਅਦ 'ਚ ਗੱਲ ਕਰਦਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਖੜੇ ਹੈਗੇ। ਕਮਿਟੀ ਦੀ ਜਿਹੜੀ ਇਸ ਟਾਈਮ ਸਹਿਮਤੀ ਬਣੀ ਤੇ ਆ ਸਾਰੇ 11 ਮੈਂਬਰ ਚੁਣੇ ਗਏ, ਪ੍ਰਧਾਨ ਜੀ ਬਣਾਏ, ਕੀ ਕਹੋਗੇ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਰਿਆਂ ਨੇ ਸਹਿਮਤੀ ਨਾਲ ਚੋਣ ਕੀਤੀ ਹੈ, ਇਹ ਬਹੁਤ ਖੁਸ਼ੀ ਦੀ ਗੱਲ ਹੈ। ਔਰ ਇਹਦੇ 'ਚ ਮੁੱਖ ਯੋਗਦਾਨ ਹੈ ਜਿਹੜਾ ਉਹ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ, ਕਾਂਗਰਸ ਪਾਰਟੀ ਦਾ ਅਤੇ ਆਮ ਆਦਮੀ ਪਾਰਟੀ ਦਾ, ਤਿੰਨਾਂ ਨੇ ਰਲ ਕੇ ਯੋਗਦਾਨ ਪਾਇਆ ਇਹਦੇ 'ਚ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ ਉਹ ਯੂਥ ਦੇ ਮੈਂਬਰ ਚੁਣੇ ਗਏ ਆ ਬਾਹਲੇ, ਜਿਹੜੀ ਬਹੁਤ ਖੁਸ਼ੀ ਦੀ ਗੱਲ ਹੈ। ਔਰ ਉਹ ਚੰਗਾ ਕੰਮ ਵੀ ਕਰਨਗੇ ਔਰ ਉਹਨਾਂ ਤੋਂ ਉਮੀਦ ਵੀ ਕੀਤੀ ਜਾ ਸਕਦੀ ਹੈ। ਔਰ ਅਸੀਂ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਐਤਕੀ ਚੋਣ ਹੋਈ ਹੈ, ਅੱਗੇ ਵਾਸਤੇ ਵੀ ਅਸੀਂ ਕੋਈ ਨਾ ਰੌਲਾ ਰੱਪਾ ਪਾ ਕੇ ਚੋਣ ਕਰਾਈਏ। ਔਰ ਸਾਡੇ ਵੀ ਲੀਡਰ ਸਾਹਿਬਾਨ ਇਹੀ ਚਾਹੁੰਦੇ ਆ ਕਿ ਕੋਈ ਵੀ ਕਿਸੇ ਵੀ ਕਿਸਮ ਦਾ ਲੜਾਈ ਝਗੜਾ ਨਾ ਹੋਵੇ ਔਰ ਦਫੇੜ ਕਿਸੇ 'ਚ ਆਪਦੇ ਭਰੱਪੇ 'ਚ ਨਾ ਪਵੇ। ਬੜੀ ਸ਼ਾਂਤੀ ਨਾਲ ਨਿਪੇਰੇ ਚੜ੍ਹਿਆ ਕੰਮ ਜੋ ਵੀ ਹੈ ਔਰ ਸਾਰਿਆਂ ਵਧਾਈ ਦੇ ਪਾਤਰ ਹੈ। ਇਸ ਗੱਲ ਦੀ ਸਾਰਿਆਂ ਨੂੰ ਖੁਸ਼ੀ ਹੈ।
ਬਿਲਕੁਲ ਖੁਸ਼ੀ ਵੀ ਹੋਣੀ ਚਾਹੀਦੀ ਆ, ਉਹਨਾਂ ਨੇ ਵਧਾਈ ਵੀ ਦਿੱਤੀ ਹੈਗੀ ਆ। ਚੇਅਰਮੈਨ ਸਾਹਿਬ, ਜਿਹੜਾ ਕਹਿੰਦੇ ਤੁਹਾਨੂੰ ਯਾਦ ਹੈ ਇਸ ਟਾਈਮ, ਕਹਿੰਦੇ ਵੀ ਆਹ ਜਿਹੜੀ ਏਕਤਾ ਕਰਾਈ ਹੈ ਤੇ ਇਸ ਤਰ੍ਹਾਂ ਦੀਆਂ ਏਕਤਾਵਾਂ ਜੇ ਅਗਰ ਹੋਰ ਪਿੰਡਾਂ 'ਚ ਵੀ ਹੋਣ ਤੇ ਮੇਰੇ ਖਿਆਲ ਨਾਲ ਵੀ ਚੰਗਾ ਮੈਸੇਜ ਆਉਂਦਾ, ਕਿਉਂਕਿ ਚਲੋ ਇਹ ਤਾਂ ਕਿਸਾਨਾਂ ਨਾਲ ਜੁੜੀ ਹੋਈ ਇੱਕ ਸੰਸਥਾ ਹੈਗੀ ਹੈ ਜਿੱਥੇ ਮਤਲਬ ਕਿਸਾਨਾਂ ਦੇ ਕੰਮ ਕੀਤੇ ਜਾਂਦੇ ਆ, ਤੇ ਕਈ ਵਾਰ ਰੌਲੇ ਜਦੋਂ ਪੈਂਦੇ ਆ ਤਾਂ ਲੋਕਾਂ ਦੇ ਵਿੱਚ ਮੈਸੇਜ ਗਲਤ ਜਾਂਦਾ, ਤੇ ਕੀ ਕਹੋਗੇ?
ਕਿਸੇ ਵੀ ਸੰਸਥਾ ਦੀ ਤਰੱਕੀ ਲਈ ਉੱਥੋਂ ਦੇ ਜਿਹੜੇ ਮੈਂਬਰ ਆ, ਉਹਨਾਂ 'ਚ ਸਹਿਮਤੀ ਹੋਣੀ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਮੈਂ ਬਾਘੇ ਪੁਰਾਣੇ ਦੀ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ ਵਧਾਈ ਦੇਣੀ ਚਾਹੁੰਦਾ, ਜਿਨ੍ਹਾਂ ਨੇ ਇਕੱਠੇ ਹੋ ਕੇ ਸਹਿਮਤੀ ਕਰਕੇ ਆਪਣੀ ਕਮੇਟੀ ਚੁਣੀ ਆ। ਤੇ ਜਿਹੜੀ ਕਮੇਟੀ ਆ, ਇਹ ਜੇ ਕਲੇਸ਼ ਤੋਂ ਰਹਿਤ ਹੋਣਗੀਆਂ, ਨਿਰਵਿਘਨ ਚੱਲਣਗੀਆਂ, ਤਾਂ ਹੀ ਇਹ ਤਰੱਕੀ ਕਰਦੀਆਂ। ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਸਾਥ ਦੇ ਕੇ ਤਿੰਨੋਂ ਪਾਰਟੀਆਂ ਨੇ ਇਕੱਠੇ ਹੋ ਕੇ ਸਾਰੇ ਨੁਮਾਇੰਦਿਆਂ ਨੇ ਇਹ ਕਮੇਟੀ ਚੁਣੀ ਹੈ।
ਬਿਲਕੁਲ, ਕਿਉਂਕਿ ਧੰਨਵਾਦ ਕਰਨਾ ਵੀ ਬਣਦਾ, ਜਿੱਥੇ ਏਕਤਾ ਉੱਥੇ ਅਨੇਕਤਾ, ਤੇ ਇਹ ਜਿਹੜੀ ਸੁਸਾਇਟੀ ਹੈ ਲਗਾਤਾਰ ਤਰੱਕੀ ਵੀ ਕਰੂਗੀ। ਤੁਸੀਂ ਦੁਬਾਰਾ ਫਿਰ ਤਸਵੀਰਾਂ ਵੇਖ ਲਓ, 11 ਮੈਂਬਰ ਆ ਜਿਹੜੇ ਇਸ ਟਾਈਮ ਬਣੇ ਗਏ। ਤੁਸੀਂ ਮੈਂ ਕੈਮਰਾਮੈਨ ਨੂੰ ਕਹੂੰ ਇੱਕ ਵਾਰ ਵਿਖਾ ਦਿਓ, ਪ੍ਰਧਾਨ ਜੀ ਵਿਚਾਲੇ ਖੜੇ ਆ, ਮਾਤਾਵਾਂ ਬੈਠੀਆਂ ਸਾਡੀਆਂ, ਤੇ ਦੋ ਮੈਂਬਰ ਜਿਹੜੇ ਖੜੇ ਹੈਗੇ ਆ, ਤੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਆ, ਕਾਂਗਰਸ ਦੇ ਆ, ਅਕਾਲੀ ਦਲ ਦੇ ਹੈਗੇ ਆ, ਕਿਸਾਨ ਆਗੂ ਹੈਗੇ ਸਾਰੇ, ਕਿਉਂਕਿ ਕਿਸਾਨਾਂ ਦਾ ਕੰਮ ਆ, ਕਿਸਾਨਾਂ ਦਾ ਹੋਣਾ ਜ਼ਰੂਰੀ ਹੈ ਇੱਥੇ। ਤੇ ਇਹ ਜਿਹੜੀ ਇੱਥੇ ਏਕਤਾ ਹੋਈ ਹੈ, ਜਿਹੜੀ ਕਿ ਸਰਬਸੰਮਤੀ ਹੈ, ਮੇਰਾ ਖਿਆਲ ਹੈ ਇਹ ਸੁਸਾਇਟੀ ਜ਼ਰੂਰ ਤਰੱਕੀ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫਾਲੋ ਕਰੋਗੇ। ਕੈਮਰਾਮੈਨ ਨਿਰਮਲ ਸਿੰਘ ਦੇ ਨਾਲ ਮੈਂ ਤਰਲੋਚਨ ਸਿੰਘ ਬਰਾੜ, ਬਾਘਾ ਪੁਰਾਣਾ। ਬੋਲੇ ਸੋ ਨਿਹਾਲ।